ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਕਿੱਥੋਂ ਆਏ ਹੋ ਬਾਈ ਜੀ?
ਬਾਈ ਆਪਣਾ ਪਿੰਡ ਆ ਡਬਲੀ ਰਠਾਣਾ, ਹਨੂਮਾਨਗੜ੍ਹ ਕੋਲੇ।
ਠੀਕ ਹੈ ਜੀ।
ਮਾਲ ਲੈ ਕੇ ਆਉਂਦੇ ਆਪਾਂ ਨੌਰ ਬਹਾਦਰਾ ਕੋਲੋਂ, ਨਿਰਮਲਾ ਗਮਾ।
ਨੋਰਮਲ ਜੀ। ਠੀਕ ਹੈ ਜੀ। ਮੋਬਾਈਲ ਨੰਬਰ ਕੀ ਹੈ? ਨਾਮ ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨਾਮ ਆ ਸੁਖਵੰਤ ਸਿੰਘ।
ਠੀਕ ਹੈ ਜੀ।
63768 75623।
ਇੱਕ ਵਾਰੀ ਹੋਰ ਬੋਲ ਦਿਓ ਜੀ।
63768 75623।
ਠੀਕ ਹੈ ਜੀ। ਕਿਹੜਾ ਕਿਹੜਾ nira ਹੁੰਦਾ ਬਾਈ ਜੀ ਆਪਣੇ ਕੋਲ?
ਆਪਣੇ ਕੋਲ ਬਾਈ ਕੋਲੀ ਮੂੰਗਫਲੀ ਦਾ nira।
ਪਹੁੰਚ ਵੀ ਕਰਦੇ ਨੇ, ਸਾਰੀ ਮੰਡੀ ਆਉਂਦੇ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਲੈ ਬਾਈ ਜੀ, ਬਾਈ ਕੋਲੇ ਮੂੰਗਫਲੀ ਦਾ nira ਹੁੰਦਾ। ਕੁਆਲਿਟੀ ਦੇਖੋ ਬਾਈ ਜੀ। ਕੁਆਲਿਟੀ ਦੀ ਬਾਈ ਜੀ ਗਾਰੰਟੀ ਹੋਊਗੀ?
ਫੁੱਲ ਗਾਰੰਟੀ ਆ ਬਾਈ ਜੀ, ਕਿੱਥੋਂ ਵੀ ਉਹ ਮੰਗਾ ਸਕਦੇ ਹੋ।
ਹਾਂ, ਕੁਆਲਿਟੀ ਫੁੱਲ ਗਾਰੰਟੀ ਬਾਈ ਜੀ।
ਠੀਕ ਆ ਜੀ। ਚਲੋ ਬਾਈ 100% ਵਿੱਚ ਤਾਂ ਮੈਨੂੰ ਲੱਗਦਾ ਮੂੰਗਫਲੀਆਂ ਵੀ ਪਈਆਂ ਨੇ ਹਨਾ?
ਹਾਂ ਬਾਈ ਜੀ, ਮੂੰਗਫਲੀ ਹੋਏ ਵਿੱਚ।
ਠੀਕ ਆ ਜੀ। ਤੇ ਜਿਵੇਂ ਆਪਾਂ ਕਹਦੇ ਵੀ ਮੂੰਗਫਲੀ ਵੀ 100 ਤੋਂ ਪਲੱਸ ਰੁਪਏ ਕਿਲੋ ਆ ਗਈ। ਤੇ ਬੱਚੇ ਬਾਈ ਮੂੰਗਫਲੀ ਦੇ ਨੇ। ਤੇ ਕਿੰਨਾ ਕੁ nira ਹੁੰਦਾ ਬਾਈ ਜੀ ਆਪਣੇ ਕੋਲੇ ਤਕਰੀਬਨ, ਜੇ ਖਰੀਦਣਾ ਹੋਵੇ ਅਗਲੇ ਨੇ?
ਬਾਈ ਕਿੰਨਾ ਮਰਜ਼ੀ ਦੇ ਦਿਓ, ਅਸੀਂ ਉੱਥੇ ਪਹੁੰਚ ਕਰ ਦਾਂਗੇ।
ਜਿੰਨਾ ਮਰਜ਼ੀ ਕਰ ਲੈ ਲਓ ਬਾਈ ਜੀ, ਉਹਨੇ ਪਹੁੰਚ ਕਰ ਦਿੰਦੇ ਆ। ਵੈਸੇ 35 ਤੋਂ 30 ਤੋਂ 35 ਕੁਇੰਟਲ ਗੱਡੀ ਦੇ ਵਿੱਚ ਮਾਲ ਹੁੰਦਾ।
ਠੀਕ ਆ ਬਾਈ ਜੀ।
ਹਾਂਜੀ,
ਕਿਹੜੇ ਕਿਹੜੇ ਮੰਡੀਆਂ ਜਾਂਦੇ ਹੋ ਬਾਈ ਜੀ?
ਸਾਰੀਆਂ ਮੰਡੀਆਂ 'ਚ ਜਾਂਦੇ ਆ ਬਾਈ ਜੀ, ਪੰਜਾਬ
ਸਾਰੀਆਂ ਮੰਡੀਆਂ ਪੰਜਾਬ ਦੀਆਂ।
ਸਾਰੀਆਂ ਪੰਜਾਬ ਦੀਆਂ ਮੰਡੀਆਂ।
ਵਾਲੀਆਂ 'ਚ। ਹਾਂਜੀ
ਠੀਕ ਆ ਬਾਈ ਜੀ। ਤੇ ਕੁਇੰਟਲ ਦਾ ਕੀ ਰੇਟ ਆ ਬਾਈ ਜੀ?
1100 ਰੁਪਏ ਕੁਇੰਟਲ ਹੈ ਬਾਈ ਜੀ।
1100 ਰੁਪਏ ਦਾ।
ਹਾਂਜੀ।
1100 ਰੁਪਏ ਕੁਇੰਟਲ ਹੈਗਾ।
ਹਾਂ, ਜੇ ਕੋਈ ਗਾਂਹ ਪਛਾਂ ਜਾਵੇ ਤਾਂ ਉਹਦਾ ਰੇਟ ਅਲੱਗ ਹੋ ਜਾਊਗਾ ਮੰਡੀ ਦਾ ਗਿਆ 1100।
ਠੀਕ ਆ ਜੀ। ਤੇ ਪਹੁੰਚ ਕਰਨਾ ਤਾਂ ਬਾਈ ਜੀ?
ਪਹੁੰਚ ਕਰਦਾ ਬਾਈ, ਕਰ ਦਾਂਗੇ, ਪਹੁੰਚ ਵੀ ਕਰ ਦਾਂਗੇ। ਜੇ ਇੱਥੇ ਨਜ਼ਦੀਕ ਹੋਇਆ ਤੇ ਇਸੇ ਰੇਟ 'ਚ ਹੀ, ਜੇ ਜ਼ਿਆਦਾ ਦੂਰ ਹੋਇਆ ਤੇ ਉਹ ਰੇਟ ਵੱਧ ਜੂਗਾ ਜੀ।
ਠੀਕ ਆ ਜੀ। ਚਲੋ ਬਾਈ ਜੀ, ਜੇ ਕਿਸੇ ਬਾਈ ਨੇ ਮੂੰਗਫਲੀ ਦਾ nira ਖਰੀਦਣਾ ਹੋਵੇ ਤੇ ਬਾਈ ਕਹਿੰਦੇ 100% ਗਾਰੰਟੀ ਹੈਗੀ ਸਾਡੀ। 100% ਗਾਰੰਟੀ ਹੈ ਬਾਈ ਜੀ।
ਹਾਂਜੀ, 100% ਗਾਰੰਟੀ ਹੈ, ਰੇਤਾ ਦੀ, ਮਿੱਟੀ ਦੀ।
ਤੇ ਥੈਲੇ ਦਾ ਕੀ ਰੇਟ ਆ ਬਾਈ ਜੀ?
150 ਰੁਪਏ ਜੀ।
150 ਰੁਪਏ ਦਾ।
ਹਾਂਜੀ।
ਠੀਕ ਹੈ ਜੀ, 150 ਰੁਪਏ ਦਾ। ਤੇ ਕਿਉਂ ਵਿੱਚ ਬਾਈ ਵੱਡੇ ਵੀ ਨੇ, ਵਿੱਚ ਛੋਟੇ ਵੀ ਨੇਗੇ।
ਹਾਂ ਬਾਈ ਜੀ।
ਇਹ ਤੋਲਣ ਦੇ ਹਿਸਾਬ ਨਾਲ ਜਾਂ?
ਨਹੀਂ ਬਾਈ, ਐ ਮੈਂ ਤੇ ਤੋਲੇ ਨਹੀਂ ਸਾਡੇ।
ਠੀਕ ਹੈ ਜੀ, ਇਦਾਂ ਹੀ ਆਗੇ।
ਹਾਂ, 12 ਕਿਲੋ 13 ਕਿਲੋ ਦਾ ਵਜਨ ਹੁੰਦਾ ਆ।
ਠੀਕ ਹੈ ਜੀ। 150 ਰੁਪਏ ਦਾ ਕਿਲੋ ਹੈਗਾ ਬਾਈ ਜੀ। ਤੇ ਲੋਕੇਸ਼ਨ ਬਾਈਆਂ ਦੀ ਲੋਕੇਸ਼ਨ ਇੱਕ ਵਾਰੀ ਬਾਈ ਜੀ ਹੋਰ ਦੱਸ ਦਿਓ ਆਪਣੀ ਕੀ ਹੈਗੀ, ਕਿੱਥੋਂ ਦੇ ਰਹਿਣ ਵਾਲੇ ਬਾਈ ਜੀ?
ਡਬਲ ਡਬਲੀ ਦੇ ਹਨੂੰਮਾਨਗੜ੍ਹ ਦੇ।
ਇੱਕ ਵਾਰੀ ਹੋਰ ਦੱਸ ਦਿਓ।
ਹਨੂਮਾਨਗੜ੍ਹ ਡਬਲੀ ਰਠਾਣਾ।
ਠੀਕ ਆ ਬਾਈ ਜੀ। ਤੇ ਜੇ ਕਿਸੇ ਵੀਰ ਨੇ ਬਾਈ ਜੀ nira ਲੈਣਾ ਹੋਵੇ, ਸਕਰੀਨ ਉੱਪਰ ਨੰਬਰ ਆ, ਬਾਈਆਂ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਠੀਕ ਆ ਬਾਈ ਜੀ, ਧੰਨਵਾਦ।
ਧੰਨਵਾਦ।